ਆਹ ਆਪਾਂ ਖੜ੍ਹੇ ਆਂ। ਹਾਂਜੀ। ਆਹ ਮੇਰੀ 11 ਕਿੱਲੇ ਜ਼ਮੀਨ ਹੈ ਜਿਹੜੀ ਇਹ ਰੋਡ ਤੇ ਲੱਗਦੀ ਹੈ। ਹਾਂਜੀ। ਇਹ ਸਾਰੀ ਮੈਂ ਜ਼ਿਆਦਾਤਰ ਲੰਮਾ ਸਮਾਂ ਠੇਕੇ ਤੇ ਦਿੱਤੀ ਹੈ। ਅੱਛਾ ਜੀ। ਆਹ ਮਿੱਟੀ ਸੀਗੀ ਨਾਲ, ਜਮਾਂ ਹੈ ਨਹੀਂ ਸੀ। ਇਹ ਮੈਂ ਸਾਰੀ ਆਪਦੀ 11 ਦੇ 11 ਕਿੱਲੇ ਆਪਦੀ ਮੁੱਲ ਮਿੱਟੀ ਪਵਾ ਕੇ, ਹਾਂਜੀ, ਇਹ ਮਿੱਟੀ ਪਾ ਕੇ 5 ਫੁੱਟ ਥਾਂ ਪੂਰਾ ਕੀਤਾ।
ਠੀਕ ਹੈ।
ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਆਮ ਹੀ ਹੁੰਦੀ ਰਹਿੰਦੀ ਹੈ ਪਰਾਲੀ ਮੁੱਦੇ ਤੇ। ਹਾਂਜੀ। ਉਹਦੇ ਕਰਕੇ ਉਹਨਾਂ ਨੂੰ ਮੈਂ ਆਖਿਆ ਵੀ ਐਂ ਕਰਕੇ ਰੁੱਖ ਲਾਉਣੇ, ਉਹਨਾਂ ਨੇ ਆਹ 150 ਰੁੱਖ ਮੈਨੂੰ ਦਿੱਤਾ। ਇਹ ਮੈਂ 150 ਰੁੱਖ ਆਪਦੇ ਬਲਬੂਤੇ ਤੇ ਆਪਦੇ ਖਰਚੇ ਤੇ ਲਵਾ ਕੇ ਪੂਰਾ ਇਹ ਆਪ ਕਾਮਯਾਬ ਕਰੂੰਗਾ ਆਪਦੇ ਵਾਹਣ ਲਾ ਕੇ। ਅੱਛਾ। ਇਹ ਨਹੀਂ ਵੀ ਰੁੱਖ ਲਾ ਤਾ, ਹਾਂਜੀ, ਫੋਟੋ ਖਿਚਾ ਲਈ, ਨੈੱਟ ਤੇ ਪਾ ਤੀ, ਵਾਹ ਵਾਹ ਕਰਾ ਲਈ। ਇਹ ਨਹੀਂ, ਹਕੀਕਤ ਦੇ ਵਿੱਚ ਬਦਲੂੰਗਾ।
ਬਿਲਕੁਲ ਜੀ।
ਜਿਹੜਾ ਲਾਇਆ ਇਹਨੂੰ ਪੂਰਾ ਆਪਦੇ ਬੱਚਿਆਂ ਵਾਂਗੂ ਪਾਲੂੰਗਾ।
ਹਾਂਜੀ। ਹਾਂਜੀ। ਤੁਸੀਂ ਇਹ ਦੱਸਦੇ ਵੀ ਤੁਹਾਡਾ ਦੋ ਕਿ ਤਿੰਨ ਰੋਡਾਂ ਨਾਲ ਖੇਤ ਲੱਗਦਾ ਜੀ?
ਹਾਂਜੀ, ਆਹ ਵੀ ਆਹ ਫਿਰਨੀ ਹੈ। ਹਾਂਜੀ। ਉਹ ਚੱਕ ਦੂਏ ਵਾਲੇ ਦਾ ਰਾਹ, ਇਹ ਮਹਾਰਾਜ ਵਾਲੇ ਦਾ ਰਾਹ। ਹਾਂਜੀ। ਇਹ ਹਰ ਥਾਂ ਤੇ ਹਰ ਪੁਆਇੰਟ ਦੇ ਉੱਤੇ ਮੈਂ ਇੱਕ ਪੁਆਇੰਟ ਤਾਂ ਇਹੋ ਜਿਹਾ ਬਣਾਇਆ, ਜਿਵੇਂ ਆਹ ਲਾ ਲਓ, ਇੱਥੇ ਛੇ ਰੁੱਖ ਲਾਏ ਆ। ਹਾਂਜੀ। ਇਹ ਸਾਰੀ ਤੜਕੇ ਤੋਂ ਲੈ ਕੇ ਆਥਣ ਤਾਈਂ ਇੱਥੇ ਬੈਠੇ ਰਹੋ, ਹਾਂਜੀ, ਇੱਥੇ ਛਾਂ ਰਹੂਗੀ। ਹਾਂਜੀ। ਇਹੀ ਇੱਕ ਹੋ ਪੁਆਇੰਟ ਤੇ ਲਾਇਆ, ਆਹ ਪੁਆਇੰਟ ਤੇ ਲਾਇਆ, ਏਦੂੰ ਅਗਲੇ ਤੇ ਲਾਇਆ, ਹੋ ਲਾਇਆ, ਉਹ ਅਗਲੇ ਮੋਟਰ ਤੇ 15 ਰੁੱਖ ਆ ਮੇਰੇ, ਉਸ ਅਗਲੇ 3 ਕਿੱਲਿਆਂ ਤੇ ਆ, ਉਹ ਉੱਥੇ ਛੋਟੇ ਆ, ਦੀਂਹਦੇ ਨਹੀਂ ਐਸ ਮੋੜ ਤੇ। ਜਾਣੀ ਕਿ ਮੈਂ ਆਪਦੇ ਘਰ 'ਚ ਤੇ ਬਾਹਰ 'ਚ ਤੁਹਾਨੂੰ ਸਹੀ ਗਿਣਤੀ ਕਰਾ ਦਿਆਂ ਤਾਂ 350 ਰੁੱਖ ਮੈਂ ਆਪਦਾ ਲਾਇਆ ਹੋਇਆ।
ਅੱਛਾ ਜੀ।
ਪੂਰਾ, ਜਿਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਜਿਹੜਾ ਮਰਜ਼ੀ ਆ ਕੇ ਵੇਖ ਲੇ। ਤੇ ਸਾਰੇ ਇਹ ਆ ਕੇ ਆਪਦੇ ਪੁਆਇੰਟ ਬਣਾ ਕੇ ਛਾਂ ਵਾਸਤੇ ਲਾਏ।
ਇੱਕ ਤੁਸੀਂ ਆਹ ਰੁੱਖ ਜਿਹੜਾ ਤੁਸੀਂ ਦੱਸਦੇ ਸੀ, ਜਿੰਨੀ ਮਿੱਟੀ ਪਾ ਕੇ ਉਦੂੰ ਗਾਂਹ ਫੁੱਟ ਹੋਰ ਜਗ੍ਹਾ ਛੱਡ ਕੇ ਆਪਦਾ ਲਾਇਆ, ਹਨਾ?
ਹਾਂਜੀ, ਹਾਂਜੀ।
ਨਹੀਂ ਤਾਂ ਹਰ ਇੱਕ ਬੰਦਾ ਵੱਟਾਂ ਹੀ ਵੱਢੀ ਜਾਂਦਾ ਵਾ।
ਨਾ, ਨੇੜੇ ਵੀ ਨਹੀਂ। ਆਹ ਵੇਖ ਲਓ, ਆਹ ਮੈਂ ਹੁਣ ਓੜਾ ਕੱਢਿਆ, ਜ਼ੂਮ ਕਰਕੇ ਵੇਖ ਲਓ, ਹਜੇ ਵੀ ਫੁੱਟ ਪਾਸੇ ਕੱਢਿਆ। ਹਾਂਜੀ। ਆਹ ਕੱਲ੍ਹ ਜਵਾਰ ਪਰਸੋਂ ਬੀਜੀ ਆ, ਹਜੇ ਵੀ ਇਸ ਤੋਂ ਵੀ ਉਹ 2 ਫੁੱਟ ਓੜਾ ਇੱਧਰ ਕੱਢਿਆ ਵੱਢਣ ਦੀ ਬਜਾਏ।
ਬਿਲਕੁਲ ਜੀ।
ਹਾਂਜੀ, ਇਹ ਤਾਂ ਜੇ ਆਪਾਂ ਰਾਹ ਇੱਥੋਂ ਦਾ ਸੌਖਾ ਕਰਾਂਗੇ ਤਾਂ ਦਰਗਾਹ 'ਚ ਤੁਹਾਡੇ ਰਾਹ ਸੌਖੇ ਹੋਣਗੇ।
ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ ਤੁਹਾਡੀ। ਤੇ ਇੱਕ ਤੁਹਾਡਾ ਆਹ ਕੰਸੈਪਟ ਦੇਖ ਰਹੇ ਆ ਵੀ ਆਹ ਦਰਖਤ ਇੱਕ ਇੱਥੇ ਲਾ ਤੇ ਤੁਸੀਂ।
ਹਾਂਜੀ, ਹਾਂਜੀ।
ਇਹ ਇੰਨਾ ਕੁ ਥਾਂ ਕਿਉਂ, ਇਹ ਕਿ ਪੱਠਿਆਂ ਵਾਲਾ ਥਾਂ ਸੀ ਜਾਂ ਕਿਵੇਂ ਆ ਜੀ ਇਹ?
ਨਾ, ਇਹ ਆਹ ਤਾਂ ਵੈਸੇ ਹੈ ਤਾਂ ਸਾਰਾ ਇਹ ਪੱਠਿਆਂ ਵਾਲਾ ਥਾਂ ਹੀ। ਹਾਂਜੀ। ਪਰ ਪਿਛਲੇ ਸਮੇਂ ਦੇ ਵਿੱਚ ਜਦੋਂ ਗਲੋਬਲ ਵਾਰਮਿੰਗ ਦਾ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਤੇ ਆਇਆ ਵੀ ਸਮਾਂ, ਜਿਹੜਾ ਮੌਸਮ ਹੈ ਇਹ ਬਦਲ ਗਿਆ। ਹਾਂਜੀ। ਗਰਮੀ ਜ਼ਿਆਦਾ ਪੈਣ ਲੱਗ ਗਈ, ਠੰਡ ਜ਼ਿਆਦਾ ਪੈਣ ਲੱਗ ਗਈ। ਇਸ ਕਰਕੇ ਇਹ ਅਸੀਂ ਫਿਰ ਇੰਨਾ ਥਾਂ ਛੱਡ ਕੇ ਤੇ ਇਹਦੇ ਵਿੱਚ ਅਸੀਂ ਰੁੱਖ ਲਾ ਤੇ।
ਠੀਕ ਹੈ ਜੀ।
ਇਹ ਸਾਡੇ ਕਈ ਰਿਸ਼ਤੇਦਾਰਾਂ ਨੇ ਵੀ ਆਖਿਆ ਵੀ ਤੁਸੀਂ ਇਹ ਇੰਨਾ ਥਾਂ ਇਹ ਬਰਬਾਦ ਕਰੀ ਜਾਂਦੇ ਆ, ਲੋਕ ਤਾਂ ਪੀੜ੍ਹੀ ਜਿੰਨਾ ਥਾਂ ਨਹੀਂ ਛੱਡਦੇ। ਅਸੀਂ ਆਖਿਆ ਵੀ ਅਸੀਂ ਰੁੱਖ ਲਾਵਾਂਗੇ, ਹਾਂਜੀ, ਤੇ ਸਾਡੀ ਬੇਨਤੀ ਕਬੂਲ ਕਰੋ, ਜੇ ਤੁਹਾਨੂੰ ਚੰਗੇ ਨਹੀਂ ਲੱਗਦੇ ਤਾਂ ਸਾਨੂੰ ਲਾਉਣ ਦਿਓ। ਹਾਂਜੀ। ਫਿਰ ਉਹ ਆਂਹਦੇ ਕਿ ਤੁਸੀਂ ਫਲ ਵਾਲੇ ਰੁੱਖ ਲਾਓ। ਹਾਂਜੀ। ਮੈਂ ਕਿਹਾ ਵੀ ਫਲ ਵਾਲੇ ਤਾਂ ਸਿਰਫ ਆਪਣੇ ਕੰਮ ਆਉਣੇ ਆ।
ਬਿਲਕੁਲ ਜੀ।
ਪੰਛੀਆਂ ਦੇ ਕੰਮ ਕੋਈ ਨਹੀਂ ਆਉਣਾ। ਅੱਛਾ। ਫਿਰ ਅਸੀਂ ਆਹ ਫਲ ਵਾਲੇ ਸਿਰਫ ਇਸੇ ਕਰਕੇ ਲਾ ਤੇ ਵੀ ਇੰਨੇ ਨਾਲ ਕੋਈ ਅਮਰੂਦ ਮਰਾਦ ਤੋਤੇ ਵਗੈਰਾ ਖਾ ਲੈਣ। ਹਾਂਜੀ। ਤੂਤੀਆਂ ਵਾਲੇ ਤੂਤ ਲਾ ਤੇ। ਬਾਕੀ ਇਹ ਚਾਰ ਚਾਰ ਪੌਦੇ ਲਾਏ ਸੀ, ਕੁਛ ਵਿੱਚੋਂ ਸੁੱਕ ਗਏ।
ਠੀਕ ਹੈ ਜੀ।
ਸਾਰੇ ਇਹ ਪਿਲਕਣ ਲਾ ਤੀ ਜੀ।
ਆਹ ਪਿਲਕਣ ਲਾ ਤੀ ਆ? ਹਾਂਜੀ।
ਇਹ ਬਰਕੈਨਾਂ ਲਾ ਤੀਆਂ।
ਹਾਂਜੀ।
ਇਹ ਚਾਰ ਟਾਹਲੀਆਂ ਲਾ ਤੀਆਂ, ਚਾਰ ਸੁਖਚੈਨ ਲਾ ਤੇ, ਚਾਰ ਜਾਮਨਾਂ ਲਾ ਤੀਆਂ ਜੀ।
ਹਾਂਜੀ।
ਵਾਂਸ ਪਹਿਲਾਂ ਲੱਗੇ ਹੋਏ ਸੀ, ਆਹ ਟਾਹਲੀਆਂ ਲਾ ਤੀਆਂ, ਪਿੱਪਲ ਲਾ ਤੇ, ਕੁਛ ਅੰਬ ਦੇ ਬੂਟੇ ਆ, ਬਦਾਮਾਂ ਦੇ ਲਾ ਤੇ ਵਿੱਚ ਜੀ।
ਹਾਂਜੀ।
ਆਹ ਤੂਤ ਲਾ ਤੇ ਵੀ ਤੂਤੀਆਂ ਵਾਲੇ ਆ।
ਆਹ ਬਦਾਮ ਫਲ ਚੱਕਦਾ ਆਉਂਦਾ ਵਾ।
ਹਾਂਜੀ, ਹਾਂਜੀ, ਹਾਂਜੀ। ਤੇ ਇਹ ਚਾਰ ਜੰਡ ਲਾ ਤੇ ਜੀ।
ਹਾਂਜੀ।
ਜੰਡ ਆ ਜਿਹੜੇ ਮਤਲਬ ਵੀ ਇਹਨੂੰ ਘੁੱਗੀਆਂ ਪਸੰਦ ਕਰਦੀਆਂ, ਕੰਡਾ ਜ਼ਿਆਦੇ ਹੁੰਦਾ ਹੈ, ਹਾਂਜੀ, ਇਹਦੇ ਤੇ। ਤੇ ਬਾਕੀ ਜਿਹੜਾ ਰੇਅਰ, ਜਿਹੜਾ ਕਿ ਅੱਜ ਲੁਪਤ ਹੋ ਗਿਆ, ਖਤਮ ਹੋ ਗਿਆ ਰੁੱਖ ਹੈ, ਹਾਂਜੀ, ਉਹ ਇਹਦੇ ਵਿੱਚ ਆਹ ਮੈਂ ਦੋ ਵਣ ਵੀ ਲਾਏ।
ਵਣ ਵੀ ਲਾ ਤੇ।
ਹਾਂ, ਵਣ।
ਇੱਕ ਆਹ ਇਹਦੇ ਬਾਰੇ ਜ਼ਰੂਰ ਮੈਂ ਦੱਸਣਾ ਚਾਹੁੰਦਾ ਵੀ ਫ੍ਰੀ ਦਾ ਫਲ ਆ ਤੇ ਬਹੁਤ ਵਧੀਆ ਪੌਸ਼ਟਿਕ ਫਲ ਆ ਇਹ।
ਹਾਂਜੀ, ਹਾਂਜੀ।
ਤੇ ਬਹੁਤ ਛੇਤੀ ਤਿਆਰ ਹੋ ਜਾਂਦਾ। ਇਹਨੂੰ ਸ਼ਹਿਤੂਤ ਕਹਿੰਦੇ ਆ ਜੀ?
ਹਾਂ, ਸ਼ਹਿਤੂਤ ਆਂਹਦੇ ਆ ਇਹਨੂੰ, ਯਾਨੀ ਤੂਤ ਤੇ ਸ਼ਹਿਤੂਤ।
ਹਾਂਜੀ, ਇਹਦੀ ਤੂਤੀ ਬਹੁਤ ਲੰਮੀ ਹੁੰਦੀ ਹੈ ਇਹ।
ਇਹ ਦੋ ਲਾਏ ਆ ਮੈਂ, ਹਾਂਜੀ। ਸੁਹੰਜਣਾ ਲਾਇਆ।
ਠੀਕ ਹੈ ਜੀ।
ਔਲਿਆਂ ਦੇ ਲਾਏ ਆ ਕੁਛ ਬੂਟੇ, ਢਾਕ ਪਲੱਸ ਦੇ ਲਾਏ ਆ ਜੀ।
ਆਹ ਤੁਸੀਂ ਛਾਂਗਿਆ ਨਹੀਂ ਤੂਤ?
ਹਾਂ, ਫਿਰ ਛਾਂਗੀਏ ਤਾਂ ਤਾਂ ਨਾ ਜੇ ਆਪਾਂ ਨੂੰ ਕੋਈ ਲਾਲਚ ਹੋਵੇ ਵੀ ਟੋਕਰੇ ਬਣਾਉਣੇ ਆ।
ਇਹ ਜਾਣੀ ਕਿ ਪੰਛੀਆਂ ਵਾਸਤੇ?
ਪੰਛੀਆਂ ਵਾਸਤੇ ਆ, ਛਾਂਗਣ ਦਾ ਤਾਂ ਫਿਰ ਆਪਦਾ ਹੋ ਗਿਆ।
ਹਾਂਜੀ, ਹਾਂਜੀ।
ਵੀ ਆਹ ਵੀ ਤੂਤ ਲਾਇਆ, ਆਹ ਸਿੰਮੀ ਦਾ ਪੌਦਾ ਲਾਇਆ।
ਇਹ ਕੀ ਆ ਜੀ ਸਿੰਮੀ?
ਇਹ ਸਿੰਮੀ ਦਾ ਪੌਦਾ ਐਂ ਆ ਜਿਵੇਂ ਆਪਣੇ ਲੋਕ ਕੋਈ ਅੱਡੋ ਅੱਡੀ ਕਾਸਟਾਂ ਦੇ ਹਿਸਾਬ ਨਾਲ ਪਿੱਪਲ ਨੂੰ ਮੰਨਦਾ, ਕੋਈ ਜੰਡ ਨੂੰ ਮੰਨਦਾ।
ਹਾਂਜੀ।
ਇਹਨੂੰ ਭਈਏ ਮੰਨਦੇ ਆ।
ਅੱਛਾ ਜੀ।
ਹਾਂ, ਭਈਆ ਕੌਮ ਜਦੋਂ ਆਉਂਦੀ ਆ ਉੱਧਰੋਂ, ਮਤਲਬ ਵੀ ਬਿਹਾਰ ਯੂਪੀ ਚੋਂ, ਉਹ ਆ ਕੇ ਇੱਥੇ ਆਪਦਾ ਇਹਦੀ ਮੰਨਾ ਮਨੌਤੀ ਕਰੀ ਜਾਂਦੇ ਆ ਬੜੀ ਖੁਸ਼ੀ ਨਾਲ, ਕੋਈ ਸ਼ੱਕਰ ਜਿਹੀ ਪਾਈ ਜਾਂਦਾ, ਕੋਈ ਤੇਲ ਪਾਈ ਜਾਂਦਾ ਹੈ।
ਉਹਦੇ ਨਾਲ ਖਰਾਬ ਨਹੀਂ ਹੁੰਦਾ ਤੇਲ ਤੂਲ ਨਾਲ?
ਨਹੀਂ, ਤੇਲ ਨਾਲ ਪਾਸੇ ਪਵਾਈ ਦਾ, ਉਹਨਾਂ ਨੂੰ ਦੱਸੀ ਦਾ।
ਠੀਕ ਆ। ਆਹ ਵਣ ਆ ਗਿਆ?
ਇਹ ਵਣ ਆ ਗਏ ਦੋ। ਇਹ ਹੁਣ ਇਸ ਵਕਤ ਪੱਤਝੜ ਆ ਇਹਨਾਂ ਦੀ। ਹਾਂ। ਇਹ ਦੇਸੀ ਵਣ ਹੈ।
ਵਣ ਦਾ ਵੈਸੇ ਬੂਟਾ ਛੇਤੀ ਮਿਲਦਾ ਵੀ ਨਹੀਂ ਗਾ ਕਿਤੋਂ।
ਹਾਂ, ਮਿਲਦਾ ਨਹੀਂ ਗਾ। ਮੈਂ ਹੋਵੇ 10 ਕੁ ਸਾਲ ਦਾ ਉਹ ਹੋ ਗਿਆ, ਮੈਂ ਵਣ ਇਹ ਭਾਲ ਲਏ, ਘਰੇ ਵੀ ਲੱਗੇ, ਘਰੇ ਮੇਰੇ ਤੂਤੀਆਂ ਵਾਲਾ, ਪੀਲਾਂ ਵਾਲਾ ਵਣ ਵੀ ਲੱਗਿਆ।
ਅੱਛਾ ਜੀ।
ਹਾਂ, ਉਹਨੂੰ ਪੀਲਾਂ ਲੱਗਦੀਆਂ, ਮੈਂ ਹਿਸਾਰ ਯੂਨੀਵਰਸਿਟੀ ਚੋਂ ਲਿਆਇਆ ਸੀਗਾ ਮੈਂ।
ਠੀਕ ਹੈ ਜੀ।
ਸਪੈਸ਼ਲ ਜਾ ਕੇ ਉਹ ਮੈਂ 12 ਵਣ ਲਿਆਇਆ ਸੀ, ਇੱਕ ਤਾਂ ਰੱਤੇ ਵਾਲੇ ਦੇ ਤਾ ਮੈਂ, ਉਹ ਤੁਹਾਡਾ ਸਟਾਫ ਮੈਂਬਰ ਹੀ ਐਡਵੋਕੇਟ ਸਾਹਿਬ ਆ ਉਹ ਕਮਲਜੀਤ ਸਿੰਘ ਹੇਅਰ, ਉਹਨੂੰ ਦੇ ਤਾ। ਇੱਕ ਮੈਂ ਫਿਰ ਆਪ ਲਾ ਲਿਆ ਸੀਗਾ।
ਅੱਛਾ ਜੀ।
ਤੇ ਉਹਨੂੰ ਬਿਲਕੁਲ ਉਹ ਪੀਲਾਂ ਲੱਗਦੀਆਂ ਗੁਲਾਬੀ, ਜੋ ਅੱਜ ਤੋਂ ਬਹੁਤ ਪੁਰਾਣਾ ਸਮਾਂ, 50-55 ਸਾਲ ਪਹਿਲਾਂ ਉਹ ਲੱਗਦੀਆਂ ਹੁੰਦੀਆਂ ਸੀ। ਅੱਜ ਕੋਈ ਤੂਤੀਆਂ ਵਾਲਾ ਵਣ ਆਪਣੇ ਏਰੀਏ ਦੇ ਵਿੱਚ ਹੈ ਨਹੀਂ ਕਿਤੇ ਵੀ। ਬਿਹਾਰ ਉੱਥੇ
ਵਣ ਵੈਸੇ ਬਹੁਤ ਘਟ ਗਏ ਆ, ਮੈਨੂੰ ਲੱਗਦਾ ਇਕੱਲੇ ਬੀੜ 'ਚ ਰਹਿ ਗਏ, ਫਰੀਦਕੋਟ ਵਾਲੇ ਜੋ ਉੱਥੇ ਕੁਛ।
ਹਾਂ, ਨਵਾਂ ਤਾਂ ਇਹ ਥਿਆਉਂਦਾ ਹੀ ਨਹੀਂ। ਮੈਂ ਸਮੇਂ-ਸਮੇਂ ਤੇ ਭਾਲ ਕੇ ਲੈ ਆਉਣਾ ਹੁੰਦਾ। ਇਹਦੀ ਫਿਰ ਗਰੋਥ ਹੁੰਦੀ ਹੈ ਜਿਹੜੀ ਬਹੁਤ ਘੱਟ ਹੁੰਦੀ ਹੈ।
ਹੁੰਦੀ ਹੈ ਜੀ।
ਹਾਂ।
ਇਹ ਆ ਗਿਆ ਮਲਾ ਜੀ।
ਇਹ ਮਲਾ ਆ ਗਿਆ, ਹਾਂ, ਇਹ ਆ ਮਲਾ ਆ ਗਿਆ। ਇਹ ਫਿਰ ਹਰ ਇੱਕ, ਆਹ ਵੇਖ, ਮੇਰਾ ਖਿਆਲ ਸ਼ਾਇਦ ਆ ਬੇਰ ਬੂਰ ਵੀ ਇਸੇ ਦੇ ਹੋਣੇ ਆ।
ਇਸੇ ਦੇ ਹੀ ਹੋਣਗੇ ਜੀ, ਹਾਂਜੀ, ਹਾਂਜੀ।
ਆਹ ਬੇਰ ਬਹੁਤ ਸੋਹਣੇ ਲੱਗੇ ਪਏ ਆ, ਅਸੀਂ ਤਾਂ ਕਦੇ
ਇਹ ਅਸਲ ਮੇਂ ਜਿਹੜਾ ਦੂਜਾ ਮਲ੍ਹਾ ਜੀ, ਹਾਂਜੀ, ਦੇਸੀ ਮਲ੍ਹਾ ਨਹੀਂ ਗਾ, ਇਹ ਥੋੜ੍ਹਾ ਜਿਹਾ
ਹਾਂ, ਇਹ ਭਾਵੇਂ ਉਹਦੇ ਲਾ ਦਿਓ, ਪਰ ਉਹੋ ਜਿਹੇ ਹੁਣ ਬਣ ਨਹੀਂ ਰਹੇ। ਪਤਾ ਨਹੀਂ ਕੀ ਗੱਲ, ਕਿਉਂ ਨਹੀਂ ਬਣ ਰਹੇ।
ਉਹ ਵਣ ਵਾਲੀ ਗੱਲ ਹੀ ਆ ਗਈ ਨਾ ਉਹਦੀ।
ਉਹ ਵੀ ਵਿਖਾ ਦਿੰਦੇ ਆ, ਸਾਡੇ ਕੋਲੇ ਤਾਂ ਉਹ ਵੀ ਹੈਗਾ।
ਅੱਛਾ ਜੀ, ਉਹ ਵੀ ਰੱਖਿਆ?
ਹਾਂ, ਉਹ ਵੀ ਹੈਗਾ ਆਪਣੇ ਕੋਲੇ।
ਠੀਕ ਹੈ।
ਉਹ ਜਿਹੜਾ ਪਿਓਰ ਜਮਾਂ ਜੈਨੂਅਨ ਮਲ੍ਹਾ। ਹਾਂਜੀ। ਅੱਜ ਤੋਂ ਕੋਈ 100 ਸਾਲ ਪੁਰਾਣਾ। ਹਾਂਜੀ। ਆਪਣੇ ਕੋਲੇ ਤਾਂ ਉਹ ਵੀ ਹੈਗਾ ਉਹ।
ਠੀਕ ਹੈ।
ਹਾਂਜੀ।
ਆਹ ਵਾਂਸ ਅੱਗੇ ਤਕਰੀਬਨ ਮੇਰੇ ਹਿਸਾਬ ਨਾਲ ਵੀ ਪਿੰਡਾਂ 'ਚ ਹਰ ਇੱਕ ਦੇ ਘਰੇ ਜਾਂ ਖੇਤ ਲੱਗਾ ਹੁੰਦਾ ਸੀਗਾ। ਹੁਣ ਇਹ ਸ਼ੌਂਕ ਹੀ ਗਿਆ ਤੇ ਸੋਟੀ ਹੁਣ ਕਿਸੇ ਦੇ ਘਰੇ ਜੇ ਲੱਭਣੀ ਪਵੇ, ਲੱਭਦੀ ਨਹੀਂ ਸਾਰੇ ਘਰ 'ਚੋਂ।
ਨਾ, ਆਪਣੇ ਤਾਂ ਨਾ ਇੱਕ ਜਿਹੜੀ ਕਹਾਵਤ ਨਹੀਂ ਹੁੰਦੀ ਵੀ ਕੌਲੇ ਨਾਲ ਡਾਂਗ ਲਾ ਕੇ ਰੱਖੀ ਪਈ ਐ। ਹਾਂਜੀ। ਹੁਣ ਜਾ ਕੇ ਫੋਟੋ ਖਿੱਚ ਲਓ, ਇਹਦੀਆਂ ਡਾਂਗਾਂ ਕੌਲੇ ਨਾਲ ਲਾ ਕੇ ਰੱਖੀਆਂ।
ਸਾਰਿਆਂ ਕੌਲਿਆਂ ਨਾਲ ਰੱਖੀਆਂ।
ਹਾਂ।
ਵਧੀਆ।
ਇਹ ਫੋਕਾ ਵਾਂਸ ਹੈ, ਇਹ ਠੋਸ ਹੈ।
ਠੋਸ।
ਹਾਂਜੀ, ਹਾਂਜੀ।
ਸਾਡੇ ਇੱਕ ਠੋਸ ਹੁੰਦਾ ਸੀ, ਬਹੁਤ ਚੰਗਾ ਵਾਂਸ ਹੁੰਦਾ ਸੀ, ਪਰ ਉਹਦਾ ਖਤਮ ਹੋ ਗਿਆ, ਖਰਾਬ ਹੋ ਗਿਆ।
ਹਾਂਜੀ, ਹਾਂਜੀ।
ਉਦੋਂ ਬਾਅਦ ਲੱਭਾ ਹੀ ਨਹੀਂ ਉਹਦੇ ਨਾਲ ਦਾ ਵਾਂਸ।
ਅਸਲੀ ਮਲ੍ਹਾ ਵੀ ਤੁਹਾਨੂੰ ਵਿਖਾ ਦਿੰਦੇ ਆ ਜੀ। ਬੇਰ ਵੀ ਲੱਗੇ ਆ ਐਤਕੀ ਤਾਂ ਬਹੁਤ ਉਹਨੂੰ। ਆਹ ਸਾਰਾ ਅਸੀਂ ਸਾਰਾ ਪੱਟ ਸਕਦੇ ਸੀ ਅੱਜ ਤਾਈਂ। ਅਸੀਂ ਇਸੇ ਕਰਕੇ ਇਹ ਪੰਛੀਆਂ ਵਾਸਤੇ ਇੱਥੇ ਤਿੱਤਰ ਵਗੈਰਾ ਬਹੁਤ ਰਹਿੰਦੇ ਆ।
ਅੱਛਾ ਜੀ।
ਹਾਂਜੀ। ਆਹ ਅਸਲੀ ਮਲ੍ਹਾ ਹੈ ਜੀ। ਹਾਂਜੀ। ਇਹਨੂੰ ਬੇਰ ਲੱਗੇ ਪਏ ਆ ਬਹੁਤ। ਉੱਤੋਂ ਦੀ ਘਰੇ ਹੀ ਆ ਜਾਓ ਜੀ ਬਸ।
ਆਹ ਪਾਣੀ ਵੇਸਟੇਜ ਪਾਣੀ ਆਉਂਦਾ ਇੱਥੇ ਜਾਂ?
ਇੱਥੇ ਨਹੀਂ ਜੀ, ਵੇਸਟੇਜ ਪਾਣੀ, ਵੇਸਟੇਜ ਦਾ ਇਹ ਹੁੰਦਾ ਵੀ ਵੇਸਟੇਜ ਤਾਂ ਉਹ ਜਿਹੜੀ ਕੰਮ ਹੀ ਨਾ ਹੋਵੇ ਜਮਾਂ ਚੀਜ਼। ਹਾਂਜੀ। ਇਹ ਤਾਂ ਅਸਲ ਦੇ ਵਿੱਚ ਜਦੋਂ ਫਿਰ ਸਾਡੀ ਵਾਰੀ 8-9 ਘੰਟੇ। ਹਾਂਜੀ। ਤੇ ਪ੍ਰੋਬਲਮ ਇਹ ਆ ਜਾਂਦੀ ਆ ਵੀ ਜਦੋਂ ਕਣਕਾਂ ਕੁਣਕਾਂ ਲੱਗ ਜਾਂਦੀਆਂ, ਉਦੋਂ ਬਾਅਦ ਫਿਰ ਕੋਈ ਵੜਦਾ ਨਹੀਂ ਪਾਣੀ। ਇੱਥੇ ਅਸੀਂ ਆਖਿਆ ਫਿਰ ਆਪਦੀ 2 ਕਨਾਲਾਂ ਜ਼ਮੀਨ ਦੇ ਵਿੱਚ ਇਹ ਅਸੀਂ ਤਲਾਅ ਪੱਟ ਲਿਆ ਸੀ, ਇਹਦੇ ਵਿੱਚ ਰੱਖ ਲਈਦਾ, ਇਹਦੀਆਂ ਪਾਈਪਾਂ ਘਰੇ ਵੀ ਜਾਂਦੀਆਂ।
ਅੱਛਾ ਜੀ।
ਹਾਂ, ਘਰੇ ਵੀ ਪੱਠਿਆਂ ਵਾਸਤੇ।
ਤਾਂ ਹੀ ਬੂਟੇ ਤੁਹਾਡੇ ਬਹੁਤ ਛੇਤੀ
ਹਾਂ, ਹਾਂ, 3 ਇੰਚੀ ਪਾਈਪ ਘਰੇ ਜਾਂਦੀ ਹੈ। ਇਹ ਫਿਰ ਪੂਰੇ ਜ਼ਮੀਨ ਦੀ ਵਾਰੀ ਆ ਜਿਹੜੀ ਇਹਦੇ 'ਚ ਪੈ ਜਾਂਦੀ ਹੈ, ਫਿਰ ਭਰ ਜਾਂਦਾ ਹੈ। ਉਹ ਇਹ ਤੇ ਫੀਟਰ ਲੱਗਿਆ, ਪੱਖਾ ਲੱਗਿਆ
ਉੱਥੋਂ। ਤੇ ਮੱਝਾਂ ਵੀ ਛੱਡ ਦਿੰਦੇ ਵਿੱਚ ਕਿ ਨਹੀਂ ਛੱਡਦੇ?
ਨਹੀਂ, ਮੱਝਾਂ ਜਿਹੜੀਆਂ ਇਹਦੇ ਵਿੱਚ ਨਹੀਂ ਛੱਡੀ ਦੀਆਂ, ਕਿਉਂ ਮੱਝਾਂ ਜਿਹੜੀਆਂ ਫਾਰਮ ਵਾਲਾ ਕੋਈ ਵੀ ਪਸ਼ੂ ਆ, ਉਹ ਬਾਹਰ ਨਿਕਲ ਕੇ ਨਾ, ਜਿਵੇਂ ਆਪਾਂ ਪੰਜਾਬੀ ਚ ਆਖ ਦਿੰਦੇ ਆ, ਭੂਛਰ ਗਿਆ।
ਹਾਂਜੀ, ਹਾਂਜੀ।
ਉਹਨੇ ਵੇਖਿਆ ਤਾਂ ਹੁੰਦਾ ਨਹੀਂ ਬਾਹਰ, ਉਹ ਫਿਰ ਭੱਜ ਜਾਂਦੀਆਂ, ਕਈ ਵਾਰੀ ਸੰਗਲ ਸੁੰਗਲ ਪਾ ਕੇ ਲੱਤ ਬਾਂਹ ਦਾ ਨੁਕਸਾਨ ਕਰਾ ਲੈਂਦੀਆਂ ਉਹ।
ਠੀਕ ਹੈ ਜੀ।